ਕਿ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਜਦੋਂ ਵੀ ਜ਼ਿਕਰ ਹੁੰਦਾ ਬੌਬੀ ਦਾ, ਬੌਬੀ ਤੋਂ ਪਹਿਲਾਂ ਗੁਰਦਾਸ ਦਾ ਜ਼ਿਕਰ ਹੁੰਦਾ। ਜਦੋਂ ਵੀ ਕੋਈ ਇੰਟਰਵਿਊ ਹੁੰਦੀ ਆ, ਉਹਦੇ ਵਿੱਚ ਜਦ ਅੱਧੇ ਘੰਟੇ ਦੀ ਇੰਟਰਵਿਊ ਆ ਤਾਂ ਅੱਧੇ ਘੰਟੇ ਦੇ ਵਿੱਚੋਂ ਵੀਹ ਮਿੰਟ ਗੁਰਦਾਸ ਮਾਨ ਸਾਹਿਬ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
ਕੋਈ ਸ਼ੱਕ ਨਹੀਂ, ਬਿਲਕੁਲ।
ਕੀ ਮਨ 'ਚ ਕਦੇ ਇਸ ਗੱਲ ਦੀ ਕੋਈ ਦੁੱਖ, ਕਦੇ ਇਸ ਗੱਲ ਦਾ ਆਇਆ ਕਿ ਯਾਰ ਵੀ ਮੈਂ ਵੀ ਹੁਣ ਇੱਕ ਆਰਟਿਸਟ ਹਾਂ, ਮੈਨੂੰ ਉਸ ਤੋਂ ਅਲੱਗ ਕਰਕੇ ਦੇਖਿਆ ਜਾਵੇ?
ਮੈਨੂੰ ਜੇ ਮੈਨੂੰ ਕੋਈ ਜਾਣਦਾ, ਅਮਰਿੰਦਰ ਬੌਬੀ ਨੂੰ ਕੋਈ ਜਾਣਦਾ ਤਾਂ ਬਾਈ ਗੁਰਦਾਸ ਜੀ ਕਰਕੇ ਜਾਣਦਾ।
ਪੰਜਾਬੀ ਦਾ ਗੀਤ ਆ ਹਨਾ ਕਿ ਮੇਰੀ ਲੱਗਦੀ ਕਿਸੇ ਨਾ ਦੇਖੀ, ਟੁੱਟਦੀ ਨੂੰ ਜੱਗ ਜਾਣਦਾ। ਪਰ ਜਦੋਂ ਹੁਣ ਅਮਰਿੰਦਰ ਅਲੱਗ ਹੋ ਜਾਂਦਾ ਗੁਰਦਾਸ ਮਾਨ ਤੋਂ, ਪੂਰੇ ਪੰਜਾਬੀ ਸੰਗੀਤ ਦੇ ਵਿੱਚ ਇਸ ਗੱਲ ਦੀ ਜ਼ਿਕਰ ਜ਼ਰੂਰ ਹੁੰਦਾ ਕਿ ਗੁਰਦਾਸ ਮਾਨ ਦਾ ਲਾਡਲਾ ਸ਼ਾਗਿਰਦ, ਗੁਰਦਾਸ ਮਾਨ ਦੇ ਨਾਲ ਗਾਉਣ ਵਾਲਾ ਅਮਰਿੰਦਰ ਹੁਣ ਗੁਰਦਾਸ ਮਾਨ ਤੋਂ ਅਲੱਗ-ਅਲੱਗ ਹੋ ਗਿਆ, ਆਪਣਾ ਵੱਖ ਰਾਹ ਚੁਣ ਲਿਆ।
ਕੀ ਗੱਲ ਅੱਜ ਰੋਟੀ ਨਹੀਂ ਖਾ ਕੇ ਆਇਆ? ਬਸ ਰਹਿਣ ਦੇ ਛੇੜਨਾ ਦਰਦਾਂ ਨੂੰ।
ਹੂੰ।
ਜਦੋਂ ਆ ਗਿਆ ਕਿਸੇ ਤੇ, ਜਦੋਂ ਆ ਗਿਆ ਕਿਸੇ ਤੇ, ਦਿਲ ਝੱਲੇ ਤੋਂ ਵੀ ਜਾਏਂਗੀ, ਮੁੰਦੀਆਂ ਵਟਾਉਣੀ ਏ ਤੂੰ ਛੱਲੇ ਤੋਂ ਵੀ ਜਾਏਂਗੀ, ਬਹੁਤਿਆਂ ਦੀ ਚਾਕ ਵਿੱਚ।
ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਅਤੇ ਹੋਸਟ ਸੋਨੀ ਢਿੱਲੋਂ। ਦੋਸਤੋ, ਸੰਨ ਦੋ ਹਜ਼ਾਰ ਜਾਂ ਦੋ ਹਜ਼ਾਰ ਇੱਕ ਦੀ ਗੱਲ ਹੋਵੇਗੀ, ਸਾਲ ਇੱਧਰ ਉੱਧਰ ਹੋ ਸਕਦਾ, ਖਾਸ ਡੇਟਾਂ ਤੇ ਨਾ ਜਾਇਓ, ਪਰ ਗੱਲ ਕਿੱਥੋਂ ਦੀ ਹੈ ਤੇ ਕਦੋਂ ਦੀ ਹੈ ਇਹ ਮੈਨੂੰ ਚੰਗੀ ਤਰ੍ਹਾਂ ਮੇਰੀ ਯਾਦਦਾਸ਼ਤ ਦੇ ਵਿੱਚ ਕਾਇਮ ਹੈ ਉਹ ਯਾਦ। ਦੋ ਹਜ਼ਾਰ ਇੱਕ ਦੇ ਵਿੱਚ ਬਠਿੰਡੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਠਿੰਡਾ ਦਾ ਹੈਰੀਟੇਜ ਮੇਲਾ ਕਰਵਾਇਆ ਗਿਆ ਸੀ ਤੇ ਉਸ ਮੇਲੇ ਦੇ ਵਿੱਚ ਗੁਰਦਾਸ ਮਾਨ ਸਾਹਿਬ ਲਾਈਵ ਅਖਾੜਾ ਲਾ ਰਹੇ ਸੀ ਤੇ ਉਹਨਾਂ ਨੂੰ ਸੁਣਨ ਮੈਂ ਤੇ ਮੇਰਾ ਦੋਸਤ ਖਾਸ ਤੌਰ ਤੇ ਪਟਿਆਲਾ ਯੂਨੀਵਰਸਿਟੀ ਤੋਂ ਚੱਲ ਕੇ ਬਠਿੰਡੇ ਪਹੁੰਚੇ ਤੇ ਅਸੀਂ ਉਸ ਪ੍ਰੋਗਰਾਮ ਨੂੰ ਜਦੋਂ ਦੇਖ ਰਹੇ ਸੀ, ਗੁਰਦਾਸ ਮਾਨ ਦੇ ਪਿੱਛੇ ਜਿਹੜੇ ਕਲਾਕਾਰ ਉਹਨਾਂ ਦੇ ਸਾਥੀ ਕੋਰਸ ਕਰ ਰਹੇ ਸੀ ਤੇ ਅਸੀਂ ਅੱਖਾਂ ਬੰਦ ਕਰਕੇ ਇੱਕ ਦੂਜੇ ਨਾਲ ਸ਼ਰਤ ਲਾ ਰਹੇ ਸੀ ਕਿ ਇਹ ਆਵਾਜ਼ ਗੁਰਦਾਸ ਮਾਨ ਦੀ ਹੈ। ਉਹ ਕਹਿੰਦਾ ਨਹੀਂ, ਇਹ ਬੌਬੀ ਦੀ ਆਵਾਜ਼ ਹੈ। ਮੈਂ ਕਿਹਾ ਕਰਾਂ ਗੁਰਦਾਸ ਮਾਨ ਦੀ ਹੈ, ਕਹਿੰਦੇ ਨਹੀਂ, ਬੌਬੀ ਦੀ ਆਵਾਜ਼ ਹੈ। ਸੋ ਉਦੋਂ ਸਾਨੂੰ ਇਹ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਸੀਗਾ ਕਿਉਂਕਿ ਦੋਨੇ ਆਵਾਜ਼ਾਂ ਇੱਕ ਮਿੱਕ ਹੋ ਕੇ ਗਾ ਰਹੀਆਂ ਸੀ। ਤੇ ਇਸ ਤੋਂ ਅੱਗੇ ਚੱਲਦੇ ਹਾਂ, ਤਕਰੀਬਨ ਸੰਨ ਦੋ ਹਜ਼ਾਰ ਚਾਰ ਜਾਂ ਪੰਜ ਦੀ ਗੱਲ ਹੋਣੀ ਆ, ਇਹਦੇ ਵਿੱਚ ਵੀ ਸਾਲ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ ਤੇ ਜਗ੍ਹਾ ਮੈਨੂੰ ਯਾਦ ਹੈ ਤੇ ਉਹ ਯਾਦਦਾਸ਼ਤ ਹਜੇ ਵੀ ਮੇਰੇ ਦਿਮਾਗ 'ਚ ਕਾਇਮ ਹੈ ਕਿ ਮਹਿੰਦਰਾ ਕਾਲਜ ਦੇ ਵਿੱਚ ਯੂਥ ਫੈਸਟੀਵਲ ਹੋ ਰਿਹਾ ਸੀ। ਉੱਥੇ ਇੱਕ ਅਫਵਾਹ ਫੈਲਦੀ ਆ ਕਿ ਯੂਥ ਫੈਸਟੀਵਲ ਦੇ ਵਿੱਚ ਅਮਰਿੰਦਰ ਬੌਬੀ ਪਹੁੰਚਿਆ ਹੋਇਆ ਤੇ ਉਸ ਨੂੰ ਦੇਖਣ ਲਈ, ਉਸ ਨੂੰ ਮਿਲਣ ਦੇ ਲਈ ਜਿਹੜੀ ਉੱਥੇ ਸਟੂਡੈਂਟ ਸੀਗੀ ਉਹਨਾਂ ਦੀ ਭੀੜ ਆ ਉਹ ਸਟੇਜ ਵੱਲ ਚਲੀ ਜਾਂਦੀ ਆ, ਕਾਫੀ ਕੁਛ ਹੁੰਦਾ ਪਰ ਅਮਰਿੰਦਰ ਬੌਬੀ ਨਹੀਂ ਲੱਭਦਾ। ਪਰ ਅਮਰਿੰਦਰ ਬੌਬੀ ਦੀ ਭਾਲ ਮੁੱਕੀ ਨਹੀਂ। ਅੱਜ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਅਮਰਿੰਦਰ ਬੌਬੀ ਆਪ ਚੱਲ ਕੇ ਆਸਟ੍ਰੇਲੀਆ ਆ ਕੇ ਸਾਨੂੰ ਦਰਸ਼ਨ ਦੀਦਾਰੇ ਦੇ ਰਹੇ ਨੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਅਮਰਿੰਦਰ ਬੌਬੀ ਦਾ। ਬੌਬੀ ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸੋਨੀ ਢਿੱਲੋਂ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਪਿਆਰ ਸਤਿਕਾਰ BOL Punjabi Nu ਮੇਰੇ ਵੱਲੋਂ ਉਹਨਾਂ ਦੇ ਸਾਰੇ ਸਰੋਤਿਆਂ ਨੂੰ ਬਹੁਤ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ।
ਹੂੰ ਬੌਬੀ ਭਾਜੀ, ਮੈਂ ਇਹ ਨਾ ਜਿਹੜੀਆਂ ਯਾਦਾਂ ਨੇ ਇਹ ਇਹ ਮੈਨੂੰ ਹੁਣ ਵੀ ਯਾਦ ਹੈ ਜੀ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਉਹ ਸੱਚੀ ਯਾਦਾਂ ਸੀ ਤੇ ਇੱਕ ਵਾਰੀ ਨਹੀਂ ਹੋਇਆ, ਕਿੰਨੀ ਵਾਰੀ ਅਸੀਂ, ਮੈਂ ਤੇ ਮੇਰਾ ਦੋਸਤ ਹੁੰਦੇ ਸੀਗੇ, ਪੰਜਾਬ ਦੇ ਬਹੁਤ ਮਸ਼ਹੂਰ ਗੀਤਕਾਰ ਨੇ ਜਨਕ ਸ਼ਰਮੀਲਾ ਜੀ, ਉਹਨਾਂ ਦੇ ਸੁਪੁੱਤਰ ਰਾਜਵੀਰ ਮੇਰਾ ਕਲਾਸਮੇਟ ਹੁੰਦਾ ਸੀ।
ਜੀ ਜੀ
ਅਸੀਂ ਬਹੁਤ ਜਗ੍ਹਾ ਗੁਰਦਾਸ ਮਾਨ ਸਾਹਿਬ ਨੂੰ ਸੁਣਨ ਜਾਣਾ ਤੇ ਉੱਥੇ ਤੁਹਾਨੂੰ ਸੁਣਨਾ। ਫਿਰ ਅਸੀਂ, ਸਾਡਾ ਇੱਕ ਖਾਸ ਦੋਸਤ ਹੁੰਦਾ ਸੀਗਾ, ਉਹ ਤੁਹਾਡਾ ਵੀ ਜਾਣਕਾਰ ਹੈ ਜੀ, ਲੱਕੀ ਨਰੂਲਾ, ਗੁਰਦਾਸ ਮਾਨ ਸਾਹਿਬ ਨਾਲ ਉਹ ਵੀ ਕੋਰਸ ਕਦੇ ਕਦੇ ਜਾਂਦਾ ਹੁੰਦਾ ਸੀਗਾ।
ਜੀ
ਲੱਕੀ ਨਾਲ ਅਸੀਂ ਤੁਹਾਡੀਆਂ ਗੱਲਾਂ ਕਰਨੀਆਂ ਕਿ ਲੱਕੀ ਕਿਵੇਂ ਦੇ ਨੇ, ਬੌਬੀ ਬਾਈ ਕਿਵੇਂ ਨੇ, ਹੈ ਨਾ। ਸਾਨੂੰ ਜਿੱਥੇ ਗੁਰਦਾਸ ਮਾਨ ਸਾਹਿਬ ਦਾ ਸਾਰੀ ਦੁਨੀਆ ਨੂੰ ਕਰੇਜ਼ ਸੀ, ਸਾਨੂੰ ਐਜ਼ ਆ ਕਲਾਕਾਰ ਇਹ ਹੁੰਦਾ ਸੀਗਾ ਕਿ ਉਹਨਾਂ ਦੇ ਪਿੱਛੇ ਗਾਉਣ ਵਾਲੇ ਕਿਹੋ ਜਿਹੇ ਹੋਣਗੇ।
ਵਾਹ
ਪਰ ਜਿਵੇਂ ਸਿਆਣੇ ਕਹਿੰਦੇ ਨੇ ਕਿ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ, ਸੋ ਗੁਰਦਾਸ ਮਾਨ ਸਾਹਿਬ ਦੇ ਨਾਲ ਬਾਈ ਹੁਣਾਂ ਦੀ ਜਿਹੜੀ ਸੰਗਤ ਹੈ ਬਹੁਤ ਲੰਮਾ ਸਮਾਂ ਰਹੀ ਤੇ ਉਸ ਤੋਂ ਬਾਅਦ ਹੁਣ ਬਾਈ ਹੁਣੀ ਅਲੱਗ ਦੇ ਤੌਰ 'ਤੇ ਆਪ ਪ੍ਰੋਫੈਸ਼ਨਲ ਕਮਰਸ਼ੀਅਲ ਤੌਰ 'ਤੇ ਬਾਈ ਹੁਣੀ ਗਾ ਰਹੇ ਨੇ। ਅਮਰਿੰਦਰ ਬਾਈ, ਪਹਿਲਾ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ।
ਜੀ।
ਇਮਾਨਦਾਰੀ ਨਾਲ ਮੈਂ ਸਵਾਲ ਪੁੱਛਣਾ ਚਾਹੂੰਗਾ, ਕਿਉਂਕਿ ਇਹ ਗੱਲ ਹੈਗੀ ਆ ਜੀ ਕਿ ਜਦੋਂ ਵੀ ਜ਼ਿਕਰ ਹੁੰਦਾ ਬੌਬੀ ਦਾ, ਬੌਬੀ ਤੋਂ ਪਹਿਲਾਂ ਗੁਰਦਾਸ ਦਾ ਜ਼ਿਕਰ ਹੁੰਦਾ।
ਜੀ ਜੀ,
ਜਦੋਂ ਵੀ ਕੋਈ ਇੰਟਰਵਿਊ ਹੁੰਦੀ ਆ, ਉਹਦੇ ਵਿੱਚ ਜੇ ਅੱਧੇ ਘੰਟੇ ਦੀ ਇੰਟਰਵਿਊ ਆ ਤਾਂ ਅੱਧੇ ਘੰਟੇ ਦੇ ਵਿੱਚੋਂ ਵੀਹ ਮਿੰਟ ਗੁਰਦਾਸ ਮਾਨ ਸਾਹਿਬ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
ਕੋਈ ਸ਼ੱਕ ਨਹੀਂ ਜੀ, ਬਿਲਕੁਲ।
ਕੀ ਮਨ 'ਚ ਕਦੇ ਇਸ ਗੱਲ ਦੀ ਕੋਈ ਦੁੱਖ, ਕਦੇ ਇਸ ਗੱਲ ਦਾ ਆਇਆ ਕਿ ਯਾਰ ਵੀ ਮੈਂ ਵੀ ਹੁਣ ਇੱਕ ਆਰਟਿਸਟ ਹਾਂ, ਮੈਨੂੰ ਉਸ ਤੋਂ ਅਲੱਗ ਕਰਕੇ ਦੇਖਿਆ ਜਾਵੇ?
ਨਹੀਂ ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ। ਮੈਨੂੰ ਦੇਖੋ, ਮੈਂ ਇੱਕ ਗੱਲ ਜਾਣਦਾ ਦਿਨ 'ਚ, ਕਹਿੰਦੇ ਦੁਨੀਆ 'ਚ ਤਿੰਨ ਰੁਤਬੇ ਨੇ, ਪਹਿਲਾ ਰੁਤਬਾ ਮਾਂ, ਦੂਜਾ ਪਿਓ ਤੇ ਤੀਜਾ ਗੁਰੂ।
ਹੂੰ ਹੂੰ
ਔਰ ਜਿਨ੍ਹਾਂ ਨੇ ਆਪਣੀ ਮਾਂ ਬਾਪ ਦੀ ਸੇਵਾ ਕਰ ਲਈ ਤਾਂ ਰੱਬ ਤਾਂ ਉਹਨਾਂ ਨੂੰ ਮਿਲਣਾ ਹੀ ਮਿਲਣਾ।
ਮਿਲ ਜੀ।
ਔਰ ਤੀਜੇ ਨੰਬਰ ਤੇ ਜਿਹੜਾ ਗੁਰੂ ਆ, ਉਹ ਤੁਹਾਡੇ ਰਾਹ ਰਾਹਦਾਰੀ ਆ ਤੁਹਾਡੀ ਦੁਨੀਆਦਾਰੀ 'ਚ।
ਹੂੰ ਹੂੰ ਹੂੰ
ਜਿਨ੍ਹਾਂ ਨੇ ਆਪਣੇ ਗੁਰੂ ਨੂੰ ਮਨਾ ਲਿਆ, ਉਹਨਾਂ ਨੇ ਰੱਬ ਨੂੰ ਮਨਾ ਲਿਆ।
ਹੂੰ ਹੂੰ
ਸੋ ਮੈਂ ਸਭ ਤੋਂ ਪਹਿਲਾਂ ਕਦੇ ਵੀ ਮੇਰੀ ਕੋਈ ਐਸੀ ਸਟੇਜ ਨਹੀਂ ਹੈ ਜੀ, ਹਰ ਸਟੇਜ ਤੇ ਹਮੇਸ਼ਾ ਆਪਣੇ ਗੁਰੂ ਨੂੰ ਮੁੱਖ ਰੱਖਿਆ, ਉਹਨਾਂ ਦਾ ਨਾਮ ਲਿਆ ਕਿ ਮੈਂ ਉਹਨਾਂ ਕਰਕੇ ਹਾਂ ਜੋ ਵੀ ਹਾਂ।
ਹੂੰ ਹੂੰ ਹੂੰ
ਮੈਨੂੰ ਜੇ ਮੈਨੂੰ ਕੋਈ ਜਾਣਦਾ, ਅਮਰਿੰਦਰ ਬੌਬੀ ਨੂੰ ਕੋਈ ਜਾਣਦਾ ਤਾਂ ਬਾਈ ਗੁਰਦਾਸ ਜੀ ਕਰਕੇ ਜਾਣਦਾ।
ਹੂੰ
ਮਤਲਬ ਅਮਰਿੰਦਰ ਬੌਬੀ ਕੋਈ ਉਹ ਨਹੀਂ ਬਣ ਕੇ ਆਇਆ ਉੱਪਰੋਂ ਵੀ ਕੋਈ ਸਪੈਸ਼ਲ ਵੀ ਉਹਦਾ ਨਾਮ ਲਿਆ ਜਾਵੇ ਅਲੱਗ ਤੌਰ ਤੇ, ਨਹੀਂ।
ਹੂੰ
ਜਦੋਂ ਗੁਰਦਾਸ ਜੀ ਦਾ ਤੁਸੀਂ ਗੱਲ ਕੀਤੀ ਕਿ ਉਹਨਾਂ ਦਾ ਨਾਮ ਲਿਆ ਜਾਂਦਾ ਤਾਂ ਨਾਲ ਫਿਰ ਮੇਰਾ ਜ਼ਿਕਰ ਹੋ ਜਾਂਦਾ ਕਿਤੇ ਨਾ ਕਿਤੇ ਜੀ, ਕਿਤੇ ਨਾ ਕਿਤੇ ਮੈਂ ਇਹ ਗੱਲ ਜ਼ਰੂਰ ਕਹੂੰਗਾ, ਕਿਉਂਕਿ ਗੁਰੂ ਸਭ ਤੋਂ ਉੱਚਾ ਜੀ।
ਹੂੰ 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 ਬਿਲਕੁਲ। ਬਾਈ, ਇੱਕ ਪੰਜਾਬੀ ਦਾ ਗੀਤ ਆ ਹਨਾ ਕਿ ਮੇਰੀ ਲੱਗਦੀ ਕਿਸੇ ਨਾ ਦੇਖੀ ਟੁੱਟਦੀ ਨੂੰ ਜੱਗ ਜਾਣਦਾ।
ਹੂੰ
ਹੁਣ ਅਮਰਿੰਦਰ ਬਾਈ ਹੁਣਾਂ ਨੇ ਇਹ ਵੀ ਸਵਾਲ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ ਕਿ ਕਦੋਂ ਸ਼ੁਰੂ ਕੀਤਾ, ਪਰ ਸ਼ੁਰੂਆਤ ਦੀ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਪਰ ਜਦੋਂ ਹੁਣ ਅਮਰਿੰਦਰ ਅਲੱਗ ਹੋ ਜਾਂਦਾ ਗੁਰਦਾਸ ਮਾਨ ਤੋਂ, ਪੂਰੇ ਪੰਜਾਬੀ ਸੰਗੀਤ ਦੇ ਵਿੱਚ ਇਸ ਗੱਲ ਦੀ ਜ਼ਿਕਰ ਜ਼ਰੂਰ ਹੁੰਦਾ ਕਿ ਗੁਰਦਾਸ ਮਾਨ ਦਾ ਲਾਡਲਾ ਸ਼ਾਗਿਰਦ, ਗੁਰਦਾਸ ਮਾਨ ਦੇ ਨਾਲ ਗਾਉਣ ਵਾਲਾ ਅਮਰਿੰਦਰ ਹੁਣ ਗੁਰਦਾਸ ਮਾਨ ਤੋਂ ਅਲੱਗ-ਅਲੱਗ ਹੋ ਗਿਆ, ਆਪਣਾ ਵੱਖ ਰਾਹ ਚੁਣ ਲਿਆ ਹਨਾ। ਪਰ ਸਵਾਲ ਮੇਰਾ ਇਹ ਆ ਕਿ ਕਦੋਂ ਸ਼ੁਰੂਆਤ ਹੁੰਦੀ ਹੈ ਜੀ?
ਸ਼ੁਰੂਆਤ ਮੇਰੀ ਮੈਂ ਪਚਾਨਵੇਂ ਦੇ ਵਿੱਚ ਪਹਿਲੀ ਵਾਰੀ ਮਤਲਬ ਉਹਨਾਂ ਨਾਲ ਬਾਹਰ ਦਾ ਬਾਹਰ ਦਾ ਟ੍ਰਿਪ ਕੀਤਾ ਸੀ ਲੰਡਨ, ਔਰ ਮੇਰਾ ਪਹਿਲਾ ਪ੍ਰੋਗਰਾਮ ਫਗਵਾੜੇ ਦੇ ਵਿੱਚ ਹੋਇਆ ਸੀ ਜਦੋਂ ਮੇਰੀ ਸ਼ੁਰੂਆਤ ਹੋਈ ਆ, ਮਤਲਬ ਮੇਰਾ ਪਹਿਲਾ ਪ੍ਰੋਗਰਾਮ।
ਹੂੰ ਜੀ ਜੀ। ਹੂੰ ਹੂੰ ਹੂੰ
ਉਦੋਂ ਮੈਨੂੰ ਜਿਹੜੇ ਮੇਰੇ ਸਾਥੀ ਕਲਾਕਾਰ ਸੀ, ਮਿਊਜ਼ੀਸ਼ੀਅਨ ਸੀ, ਉਹ ਕਹਿਣ ਲੱਗੇ ਵੀ ਬੌਬੀ ਥੋੜ੍ਹਾ ਵਧੀਆ ਤਰੀਕੇ ਨਾਲ, ਵੀ ਬਾਈ ਜੀ ਦੇ ਇੱਥੇ ਕੋਈ ਸਿੰਗਰ ਜਲਦੀ ਲਈ ਟਿਕਿਆ ਨਹੀਂ, ਬਾਈ ਨੂੰ ਬਹੁਤ ਘੱਟ ਪਸੰਦ ਆਉਂਦੇ ਨੇ, ਵੀ ਥੋੜ੍ਹਾ ਜਿਹਾ ਆਪਣੇ ਰੱਬ ਰਾਖਾ, ਕੋਈ ਗੱਲ ਨਹੀਂ।
ਹੂੰ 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 ਤੇ ਬਈ ਸੌਰੀ, ਮੈਂ ਤੁਹਾਡੀ ਗੱਲ ਨੂੰ ਟੋਕ ਰਿਹਾ ਕਿਉਂਕਿ ਗੁਰਦਾਸ ਮਾਨ ਸਾਹਿਬ ਨਾਲ ਗਾਉਣਾ ਹੀ ਆਪਣੇ ਆਪ ਦੇ ਵਿੱਚ ਇੱਕ ਪ੍ਰਾਪਤੀ ਆ। ਉਹ ਸਿਲੈਕਸ਼ਨ ਕਿਵੇਂ ਹੁੰਦੀ ਆ, ਕਿਵੇਂ ਨਜ਼ਰ 'ਚ ਚੜ੍ਹਦੇ ਹੋ ਤੇ ਕਿਵੇਂ ਲੰਮਾ ਸਮਾਂ ਟਿਕ ਜਾਂਦੇ ਹੋ?
ਉਹ ਮਤਲਬ ਸਾਡੇ ਨਾਲ ਜੱਸੀ ਭਾਜੀ ਹੁੰਦੇ ਸੀ ਗਿਟਾਰ ਤੇ, ਮੈਂ ਉਹਨਾਂ ਦਿਨਾਂ ਦੇ ਵਿੱਚ ਆਰਕੈਸਟਰਾ 'ਚ ਗਾਉਂਦਾ ਹੁੰਦਾ ਸੀ।
ਹੂੰ ਜੀ।
ਤੇ ਜਸਵਿੰਦਰ ਜੱਸੀ ਜੀ ਮਤਲਬ ਮਾਨ ਸਾਹਿਬ ਨਾਲ ਵੀ ਗਿਟਾਰ ਪਲੇ ਕਰਦੇ ਸੀ, ਉਹ ਕਦੇ ਆਰਕੈਸਟਰਾ 'ਚ ਵੀ ਆ ਜਾਂਦੇ ਹੁੰਦੇ ਸੀ।
ਹੂੰ
ਉਹਨਾਂ ਨੂੰ ਹੁਣ ਪੂਰੀ ਮਾਰਕੀਟ 'ਚ ਪਤਾ ਸੀ ਕਿ ਯਾਰ ਗੁਰਦਾਸ ਜੀ ਨੂੰ ਬੌਬੀ ਗਾਉਂਦਾ ਹੈ, ਵੀ ਉਹਨਾਂ ਦੇ ਗੀਤ ਇਹ ਵਧੀਆ ਤਰੀਕੇ ਨਾਲ ਨਿਭਾ ਲੈਂਦਾ।
ਹੂੰ ਹੂੰ
ਉਹਨਾਂ ਨੇ ਉੱਥੇ ਜ਼ਿਕਰ ਕਰਿਆ ਇਸ ਚੀਜ਼ ਦਾ ਕਿ ਇੱਕ ਮੁੰਡਾ ਹੈ ਜੀ, ਤੇ ਉਹਨਾਂ ਨੇ ਕਿਹਾ ਵੀ ਲੈ ਕੇ ਆਓ, ਦੇਖ ਲੈਂਦੇ ਹਾਂ।
ਹੂੰ ਹੂੰ
ਤੇ ਮੈਂ ਬਾਈ ਜੀ ਨੂੰ ਪਹਿਲੀ ਵਾਰ ਜਦੋਂ ਮਿਲਿਆ ਉੱਥੇ ਸਟੇਜ 'ਤੇ ਗਾਇਆ। ਅਗਲੇ ਦਿਨ ਪ੍ਰੋਗਰਾਮ ਸੀ ਤਾਲ ਕਟੋਰਾ ਸਟੇਡੀਅਮ ਦਿੱਲੀ, ਨੈਕਸਟ ਡੇ, ਜਿੱਦਾਂ ਰਾਤ ਨੂੰ ਫਗਵਾੜੇ ਲਾਇਆ ਤੇ ਰਾਤ ਨੂੰ ਹੀ ਅਸੀਂ ਫਗਵਾੜੇ ਤੋਂ ਦਿੱਲੀ ਪਹੁੰਚ ਗਏ।
ਦਿੱਲੀ 'ਚ ਜੀ। ਹੂੰ ਹੂੰ ਹੂੰ
ਦਿਨੇ ਤਾਲ ਕਟੋਰਾ ਸਟੇਡੀਅਮ ਜਦੋਂ ਅਸੀਂ ਪਰਫਾਰਮ ਕਰਿਆ, ਉੱਥੇ ਗਾਣਾ ਆਇਆ ਸੀ ਇੱਕ ਮੂਵੀ ਦਾ, ਤੂੰ ਚੀਜ਼ ਬੜੀ ਹੈ ਮਸਤ ਮਸਤ, ਗਾਣਾ ਬਹੁਤ ਚੱਲਿਆ ਸੀ ਉਦੋਂ।
ਹੂੰ ਹੂੰ ਹੂੰ
ਤੇ ਉਹ ਗੀਤ ਦੇ ਜਦੋਂ ਇੱਕ ਬੋਲ ਬੋਲਿਆ ਉਹਨਾਂ ਨੇ, ਮੈਂ ਨਾਲ ਪੂਰਾ ਹੀ ਗੀਤ ਚੱਕ ਲਿਆ।
ਹੂੰ
ਮਾਨ ਸਾਹਿਬ ਨੇ ਦੇਖਿਆ ਯਾਰ ਇਹ ਆਵਾਜ਼ ਕਿੱਥੋਂ ਆਈ ਆ।
ਹੂੰ
ਜਦੋਂ ਉਹਨਾਂ ਨੇ ਐਂ ਕਰਕੇ ਦੇਖਿਆ, ਉਹਨਾਂ ਨੇ ਕਿਹਾ ਵੀ ਇਹ ਨਵਾਂ ਮੁੰਡਾ ਬਈ।
ਹੂੰ
ਮੈਨੂੰ ਫਿਰ ਉਹਨਾਂ ਨੇ ਐਂ ਕਰਿਆ,
ਹੂੰ
ਮਤਲਬ ਮੈਨੂੰ ਖੁਸ਼ੀ ਹੋਈ, ਜਿਹਦਾ ਹੌਸਲਾ ਮੇਰਾ ਵੱਧ ਗਿਆ।
ਹੂੰ ਹੂੰ
ਔਰ ਉਸੇ ਦਿਨ ਬਾਈ ਗੁਰਦਾਸ ਜੀ ਨੇ ਆਪਣੇ ਪੈਰ 'ਚ ਝਾਂਜਰ ਬੰਨੀ ਸੀ,
ਅੱਛਾ, that was the first time.
First time.
Okay.
ਇੱਕ ਕੁੜੀ ਨੂੰ ਬੁਲਾਇਆ ਆਡੀਅੰਸ 'ਚੋਂ, ਕਹਿੰਦੇ ਵੀ ਬੇਟੇ ਇੱਧਰ ਆ ਜਾ। ਕਹਿੰਦੇ ਕੰਜਕ ਦੇ ਇਹਦੇ ਪੈਰੀ ਹੱਥ ਲਾਇਆ ਉਹਨਾਂ ਦੇ, ਕੁੜੀ ਦੇ, ਤੇ ਕਹਿੰਦੇ ਲੈ ਹੱਥ ਲਾ ਦੇ ਇਹਨੂੰ।
ਹੂੰ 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 ਜਦੋਂ ਪੈਰ 'ਚ ਘੁੰਗਰੂ ਬੰਨ੍ਹਦੇ ਨੇ ਹੁਣ ਪਹਿਲੀ ਵਾਰੀ।
ਜਦੋਂ ਬੰਨਿਆ ਪਹਿਲੀ ਵਾਰੀ।
ਹੂੰ
ਔਰ ਉਦਣ ਮੈਨੂੰ ਮੈਂ ਮੈਂ ਮੈਨੂੰ ਆਪਣੇ ਆਪ ਨੂੰ ਬੜਾ ਫੀਲ ਹੋਇਆ ਕਿ ਮੈਂ ਵੀ ਬਹੁਤ ਕਰਮ ਵਾਲਾ ਯਾਰ, ਕਿ ਬਾਈ ਜੀ ਨੇ ਅੱਜ ਮੇਰੇ ਹੁੰਦੇ ਹੀ ਇੱਥੇ ਇਸ ਘੁੰਗਰੂ ਦਾ ਆਗਾਜ਼ ਕੀਤਾ ਸਟੇਜ 'ਤੇ, ਝਾਂਜਰ ਬੰਨੀ ਹੈ ਜੀ।
ਹੂੰ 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 ਹੂੰ
ਸੋ ਇਹ ਇਹ ਭਾਜੀ ਕੋਈ ਕੋਈ ਚੀਜ਼ ਮਿੱਥੀ ਨਹੀਂ ਸੀ ਜਾਂ ਕੋਈ ਪਲਾਨ ਨਹੀਂ ਸੀ ਕਿ ਮੈਂ ਬਾਈ ਕੋਲ ਜਾਊਂਗਾ, ਮੈਂ ਐਂ ਕਰੂੰਗਾ।
ਹਾਂ। ਹੂੰ
ਜਿਹੜੀਆਂ ਚੀਜ਼ਾਂ ਅਚਾਨਕ ਹੁੰਦੀ ਰਹੀਆਂ ਕੁਦਰਤ ਵੱਲੋਂ, ਕੁਦਰਤ ਮੈਨੂੰ ਦਿਖਾਉਂਦਾ ਰਿਹਾ ਵੀ ਐਂ ਕਰ ਲਾ, ਐਂ ਕਰ ਲਾ, ਉਹ ਚੀਜ਼ ਹੁੰਦੀ ਰਹੀ।
ਹੂੰ ਹੂੰ ਹੂੰ
ਜਦੋਂ ਤੁਹਾਡੇ ਸਾਹਮਣੇ ਕੋਈ ਸੁਪਰੀਮ ਪਾਵਰ ਹੁੰਦੀ ਆ,
ਹੂੰ
ਜਦੋਂ ਤੁਸੀਂ ਉਹਨੂੰ, ਤੁਹਾਡੀ ਜਿਹੜੀ ਨਿਗਾਹ ਆ ਅਗਰ ਉਹ ਸੁਪਰੀਮ ਪਾਵਰ ਤੇ ਟਿਕ ਗਈ ਤਾਂ ਸਮਝ ਲਓ ਤੁਹਾਡਾ ਕੰਮ ਫਤਿਹ ਆ।
ਹੂੰ ਹੂੰ ਹੂੰ
ਜਦੋਂ ਤੁਹਾਡੀ ਨਿਗਾਹ ਇੱਧਰ ਹੋਈ, ਉਹ ਬਾਹਰ ਨਿਕਲ ਗਿਆ, ਤਾਂ ਤੁਸੀਂ ਬਾਹਰ ਹੋ।
ਹੂੰ ਹੂੰ ਹੂੰ
ਮੈਂ ਉਸ ਚੀਜ਼ ਨੂੰ ਬਹੁਤ ਮੁੱਖ ਰੱਖਿਆ। ਜਿਵੇਂ ਕੈਮਰੇ ਦੇ ਵਿੱਚ ਆਪਾਂ ਦੇਖ ਰਹੇ ਹਾਂ, ਮੇਰੀ ਹੁਣ ਅੱਖ ਪਾ ਲਈ ਜੀ ਕੈਮਰੇ 'ਚ, ਉਹੀ ਅੱਖ ਮੇਰੀ ਇੱਦਾਂ ਹੁੰਦੀ ਸੀ ਉਹਨਾਂ ਤੇ ਕਿ ਯਾਰ ਮੈਨੂੰ ਪਤਾ ਸੀ ਕਿ ਜੇ ਬਾਈ ਜੀ ਨੇ ਕੋਈ ਲਾਈਨ ਇੱਦਾਂ ਦੀ ਚੁੱਕੀ, ਜੇ ਮੇਰੇ ਤੋਂ ਨਾ ਚੁੱਕੀ ਗਈ, ਸਮਝ ਲਓ ਮੈਂ ਫੇਲ ਹਾਂ।
ਜੀ ਜੀ ਹੂੰ ਹੂੰ
ਮੇਰਾ ਬਿੰਦੂ ਉਹੀ ਆ।
ਹੂੰ
ਉਹ ਇਹ ਚੀਜ਼
ਤੇ ਕਦੇ ਹੋਇਆ ਬਾਈ ਕੋਈ ਖੱਟੀ ਮਿੱਠੀ ਯਾਦ ਵੀ ਜਿੱਥੇ ਬਾਈ ਨੇ, ਜਿਵੇਂ ਤੁਸੀਂ ਦੱਸਿਆ ਸ਼ਾਬਾਸ਼ੀ ਤਾਂ ਅਕਸਰ ਮਿਲਦੀ ਹੋਣੀ ਆ, ਕਦੇ ਘੂਰਿਆ ਵੀ ਹੋਵੇ ਵੀ?
ਬੜੇ ਬਹੁਤ ਸਾਰੀਆਂ ਸਟੇਜਾਂ ਤੇ ਹੁੰਦਾ।
ਹੂੰ
ਬਾਈ ਜੀ ਜਿੰਨਾ ਪਿਆਰ ਕਰਦੇ ਸੀ ਉਹਨਾਂ ਉਹ ਉਹਨਾਂ 'ਚ ਜਨੂਨ ਵੀ ਸੀ ਉਸ ਚੀਜ਼ ਦਾ।
ਹੂੰ ਹੂੰ
ਉਹ ਬੋਲਦੇ ਉਦੋਂ ਸੀ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਅੱਜ ਇਹਦੀ ਇਹਦਾ ਮਾਈਂਡ ਹੈ ਨਹੀਂ ਇੱਧਰ, ਸਟੇਜ ਤੇ ਹੈ ਨਹੀਂ, ਇਹ ਸਟੇਜ ਤੋਂ ਬਾਹਰ ਆ, ਪਤਾ ਲੱਗ ਜਾਂਦਾ ਸੀ ਉਹਨਾਂ ਨੂੰ।
ਹੂੰ ਹੂੰ ਪਤਾ ਲੱਗ ਜਾਂਦਾ ਸੀ। ਹੂੰ
ਕਿਉਂ ਜਿਹੜਾ ਸਟੇਜ ਤੇ ਕੰਮ ਕਰ ਰਿਹਾ ਮੇਨ, ਜਦੋਂ ਆਪਾਂ ਇੱਕ ਉਹਨਾਂ ਨੇ ਇੱਕ ਲਾਈਨ ਚੁੱਕੀ, ਜੇ ਮੰਨ ਲਓ ਮੇਰੇ ਤੋਂ ਨਾ ਚੁੱਕੀ ਗਈ ਤਾਂ ਉਹਨਾਂ ਨੇ ਫਿਰ ਪਿੱਛੇ ਮੈਨੂੰ ਘੁਰਨਾ।
ਹੂੰ ਹੂੰ
ਫਿਰ ਉਹਨਾਂ ਦੇ ਸ਼ਬਦ ਇਹ ਹੁੰਦੇ ਸੀ, ਕੀ ਗੱਲ ਅੱਜ ਰੋਟੀ ਨਹੀਂ ਖਾ ਕੇ ਆਇਆ, ਨਹਾ ਕੇ ਨਹੀਂ ਆਇਆ।
ਹੂੰ ਹੂੰ
ਉਹ ਫਿਰ ਅਲਰਟ ਹੋ ਜਾਂਦਾ ਸੀ। ਮੈਂ ਕਿਹਾ ਵੀ ਨਹੀਂ ਯਾਰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ।
ਹੂੰ
ਫਿਰ ਕਈ ਵਾਰ ਗਾਣੇ ਜ਼ਰੀਏ ਜੇ ਕੋਈ ਲਾਈਨ ਭੁੱਲ ਜਾਣੀ, ਫਿਰ ਉਹਨਾਂ ਨੇ ਕਹਿਣਾ ਤੈਨੂੰ ਭੁੱਲ ਗਏ ਨਹੀਂ ਯਾਰ ਪੁਰਾਣੇ ਨਵਿਆਂ ਦੇ ਗਲ ਲੱਗ ਕੇ, ਇਹੋ ਜਿਹੀਆਂ ਗੱਲਾਂ ਕਰ ਦੇਣੀਆਂ, ਬਸ ਰਹਿਣ ਦੇ ਛੇੜਨਾ ਦਰਦਾਂ ਨੂੰ।
ਹੂੰ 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 ਕਿਉਂਕਿ ਮੈਂ ਅ, ਅਸੀਂ ਅ, ਅ, ਦਰਸ਼ਕ ਵੀ ਇਸ ਗੱਲ ਨਾਲ ਸਹਿਮਤ ਹੋਣਗੇ, ਜਦੋਂ ਵੀ ਗੁਰਦਾਸ ਮਾਨ ਸਾਹਿਬ ਦੀ ਸਟੇਜ ਹੁੰਦੀ ਆ ਤਾਂ ਜਿੱਥੇ ਅ, ਉਹਨਾਂ ਦੀ ਦਰਸ਼ਕਾਂ ਦੇ ਨਾਲ ਉਹਨਾਂ ਦਾ ਲਗਾਤਾਰ ਰਾਬਤਾ ਬਣਿਆ ਰਹਿੰਦਾ ਤੇ ਉਹਨਾਂ ਦੀ ਜਿਹੜੀ ਟੀਮ ਆ ਉਹਨਾਂ ਦੇ ਨਾਲ ਵੀ।
ਹਾਂਜੀ
ਅ, ਹੁਣ ਅ, ਅ, ਬਠਿੰਡੇ ਵਾਲੇ ਭੋਲੇ ਨੂੰ ਤਾਂ ਸਾਰੇ ਹੀ ਜਾਣਦੇ ਨੇ, ਹੈ ਨਾ? ਉਹ ਵੀ ਸ਼ਾਇਦ ਇਸੇ ਕਰਕੇ ਜਾਣਦੇ ਨੇ ਕਿਉਂਕਿ ਗੁਰਦਾਸ ਮਾਨ ਸਾਹਿਬ ਨੇ ਆਪਦੇ ਗੀਤਾਂ ਗਾਣਿਆਂ ਦੇ ਵਿੱਚ ਵੀ ਤੇ ਉਹਨਾਂ ਦੇ ਨਾਲ ਕਿੰਨਾ ਟਾਈਮ ਤੋਂ ਉਹ ਢੋਲਕੀ ਅ, ਜਿਹੜੇ ਅ, ਵਜਾਉਂਦੇ ਰਹੇ ਨੇ, ਹੈ ਨਾ?
ਬਿਲਕੁਲ ਬਿਲਕੁਲ ਜੀ ਜੀ
ਅ, ਬੋਬੀ ਬਾਈ, ਅ, ਅ, ਪਹਿਲਾ ਟੂਰ ਤੁਸੀਂ ਦੱਸੋ ਲੰਡਨ ਦਾ ਲੱਗਿਆ ਉੱਨੀ ਸੌ ਪਚਾਨਵੇਂ ਦੇ ਵਿੱਚ, ਤੇ ਜਦੋਂ ਤੱਕ ਤੁਸੀਂ ਅਲੱਗ ਨਹੀਂ ਹੋਏ ਅ, ਉਸ ਗਰੁੱਪ ਤੋਂ, ਕਿੰਨੇ ਕੁ ਮੁਲਕਾਂ ਦੀ ਸੈਰ ਕਰਿ ਜਾਂਦੀ
ਜੀ ਪਚਾਨਵੇਂ ਚ, ਨਾਈਨਟੀ ਫਾਈਵ ਚ ਜੀ। ਹਾਂ, ਤੁਸੀਂ ਇਹ ਸੋਚ ਲਓ ਵੀ ਮੈਨੂੰ ਤਾਂ ਲੱਗਦਾ ਸਾਊਥ ਅਫਰੀਕਾ ਰਹਿ ਗਿਆ ਹੋਣਾ, ਬਾਕੀ ਸਾਰਾ Asia totally, America, Canada, England, ਇਹ ਤਾਂ ਸਾਡੀ ਆਸਟ੍ਰੇਲੀਆ, ਇਹ ਚਾਰ ਕੰਟਰੀਆਂ ਤਾਂ ਪੱਕੀਆਂ ਸੀ ਵੀ ਸਾਨੇ ਸਾਲ ਬਾਅਦ ਆਉਣਾ ਹੀ ਆਉਣਾ।
ਵੀ ਕੋਈ ਛੱਡਿਆ ਨਹੀਂ? ਹੂੰ ਹੂੰ ਹਾਂ ਹੂੰ
ਬਾਕੀ ਏਸ਼ੀਅਨ ਸਾਰੀਆਂ ਕੰਟਰੀਆਂ ਆਲਮੋਸਟ।
ਹੂੰ ਕਿਉਂਕਿ ਬਈ ਅ, ਅ, ਹਰ ਇੱਕ ਅ, ਉਹ ਪੰਜਾਬੀ ਜਿਹੜਾ ਪੰਜਾਬੀ ਮਿਊਜ਼ਿਕ, ਪੰਜਾਬੀ ਸੰਗੀਤ, ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦਾ, ਉਹ ਗੁਰਦਾਸ ਮਾਨ ਨੂੰ ਪਿਆਰ ਕਰਦਾ।
ਜੀ
ਅ, ਤੁਹਾਨੂੰ ਬਹੁਤ ਸਾਰੇ ਲੋਕ ਜਾਣਦੇ ਨੇ, ਅ, ਬਹੁਤ ਸਾਰੇ ਤੁਹਾਡੇ ਆਪਣੇ ਸੰਗੀ ਸਾਥੀ ਹੋਣਗੇ।
ਜੀ
ਅ, ਬੌਬੀ ਨੂੰ ਫੋਨ ਕਾਲ ਜਾਂ ਬੌਬੀ ਨੂੰ ਅਜਿਹੀਆਂ ਸਿਫਾਰਸ਼ਾਂ ਆਉਂਦੀਆਂ ਹੁੰਦੀਆਂ ਨੇ, ਯਾਰ ਕਦੇ ਗੁਰਦਾਸ ਮਾਨ ਸਾਹਿਬ ਨਾਲ ਮਿਲਾ ਦੇ, ਫੋਟੋ ਕਰਾ ਦੇ?
ਬਹੁਤ ਆਉਂਦੇ ਨੇ, ਬਿਲਕੁਲ ਬਿਲਕੁਲ।
ਆਮ ਹੀ ਗੱਲ ਹੈ ਨਾ। ਤੇ ਕਦੇ ਹੋਇਆ ਨਹੀਂ ਕੋਈ ਉਹਨਾਂ ਦਾ ਕੋਈ ਇਹੋ ਜਿਹਾ ਸ਼ਾਗਿਰਦ ਜਿਹੜਾ ਤੁਹਾਡੇ ਪਿੱਛੇ ਪੈ ਗਿਆ ਹੋਵੇ ਕਿ ਨਹੀਂ ਵੀ ਬੌਬੀ ਮੈਂ ਤਾਂ ਮਿਲਣਾ ਹੀ ਮਿਲਣਾ, ਜਾਂ ਬੌਬੀ ਵੀ ਤੂੰ?
ਇਹੋ ਜਿਹੇ ਇਹ ਭਾਜੀ ਚੀਜ਼ਾਂ ਬਹੁਤ ਆਈਆਂ ਨੇ। ਉਦੋਂ ਜਦੋਂ ਮੈਂ ਬਾਈ ਜੀ ਨਾਲ ਹੁੰਦਾ ਸੀ, ਉਦੋਂ ਖੁਦ ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਹੁੰਦੇ ਬਾਈ ਯਾਰ ਮਿਲਾ ਦੇ ਯਾਰ ਕਿਸੇ ਤਰੀਕੇ ਨਾਲ ਯਾਰ, ਜਾਨ ਨਿਕਲ ਜਾਂਦੀ ਹੈ ਬਾਈ ਯਾਰ ਸਾਹਮਣੇ ਦੇਖ ਦੇਖ ਕੇ, ਮਤਲਬ ਵੀ ਇੱਦਾਂ ਫੀਲ ਹੋ ਰਿਹਾ ਵੀ ਵੀ ਹੁਣੇ ਜਾ ਕੇ ਮਿਲ ਲਈਏ ਬਾਈ ਜੀ ਨੂੰ।
ਹੂੰ ਹੂੰ ਹਾਂ
ਇਹ ਚਲੋ ਮੈਂ ਕਿਸੇ ਦਾ ਕਲਾਕਾਰ ਦਾ ਨਾਮ ਨੂੰ, ਆਰਟਿਸਟ ਬਹੁਤ ਵੇਟ ਕਰਦੇ ਸੀ ਜਿਹੜੇ ਆਰਟਿਸਟ ਇਸ ਟਾਈਮ ਪਪੂਲਰ ਨੇ
ਜੀ, ਉਹ ਗੁਰਦਾਸ ਮਾਨ ਸਾਹਿਬ ਨੂੰ ਮਿਲਣ ਦੀ।
ਮਿਲਣ ਵਾਸਤੇ, ਉਹ ਬਾਹਰ ਵੇਟ ਕਰਦੇ ਹੁੰਦੇ ਸੀ।
ਹਾਂ ਹਾਂ
ਉਹ ਮੇਰੇ ਮੈਂ ਵੀ ਕਈ ਵਾਰ ਮੇਰੇ ਮੇਰੇ ਸਾਹਮਣਾ ਵੀ ਹੋਇਆ ਉਹਨਾਂ ਨਾਲ। ਮੈਂ ਕਹਿੰਦਾ ਭਾਜੀ ਵੇਟ ਕਰਨੀ ਪੈਣੀ ਜੀ, ਕਿਉਂਕਿ ਬਾਈ ਜੀ ਇਸ ਟਾਈਮ ਪਾਠ ਕਰ ਰਹੇ ਨੇ, ਬਾਈ ਜੀ ਇਸ ਟਾਈਮ ਐਕਸਰਸਾਈਜ਼ ਲਾ ਰਹੇ ਨੇ, ਘੰਟਾ ਕੁ ਬਹਿ ਜਾਓਗੇ, ਬਹਿ ਜਾਓ ਤਾਂ ਫਿਰ ਮੈਂ ਮੈਸੇਜ ਤੁਹਾਡਾ ਪਹੁੰਚਾ ਦਵਾਂ।
ਹੂੰ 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 ਬਿਲਕੁਲ ਜੀ।
ਇੱਦਾਂ ਤਾਂ ਹੋਇਆ ਭਾਜੀ, ਬਹੁਤ ਕੁਛ ਹੋਇਆ।
ਸੋ ਅ, ਆਪਣੇ ਆਪ ਦੇ ਵਿੱਚ ਹੀ ਇੱਕ ਵੱਡੀ ਚੀਜ਼ ਹੈ ਜਿਹਨੇ ਉਸ ਕਲਾਕਾਰ ਦੀ ਸੰਗਤ ਕੀਤੀ ਹੋਵੇ। ਸੋ ਅਮਰਿੰਦਰ ਬੌਬੀ ਭਾਜੀ ਹੁਣੀ ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਪਹੁੰਚੇ ਹੋਏ ਨੇ, ਮੈਲਬਨ ਦੇ ਵਿੱਚ ਇਹਨਾਂ ਦੀ ਲਾਈਵ ਪਰਫਾਰਮੈਂਸ ਆ। ਜੇਕਰ ਲਾਈਵ ਪਰਫਾਰਮੈਂਸ ਦੇ ਵਿੱਚ ਤੁਸੀਂ ਇਹਨਾਂ ਨੂੰ ਗਾਉਂਦੇ ਸੁਣਨਾ, ਕਿਉਂਕਿ ਰੂਹਾਨੀ ਜਾਗਰਣ, ਰੂਹਾਨੀ ਭਗਵਤੀ ਜਾਗਰਣ ਜਿਹੜਾ ਕਿ ਰੂਹਾਨੀ ਤਾਰਾਂ ਵੱਲੋਂ ਕਰਵਾਇਆ ਜਾ ਰਿਹਾ, ਡਿਟੇਲਸ ਜਿਹੜੀਆਂ ਨੇ ਉਹ ਸਕਰੀਨ ਤੇ ਚੱਲ ਰਹੀਆਂ ਨੇ, ਤੁਸੀਂ ਕੰਟੈਕਟ ਕਰ ਸਕਦੇ ਹੋ ਅਰੁਣ ਜੀ ਨਾਲ, ਅਜੇ ਪਠੇਜਾ ਜੀ ਨਾਲ ਤੇ ਇਹਨਾਂ ਦੇ ਬਹੁਤ ਸਾਰੇ ਸਾਥੀ, ਜਿਨ੍ਹਾਂ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਬੇਕਰ ਬਾਈ ਫੂਲ, ਹਰਮਨ ਗਿੱਲ, ਇਸ ਵੱਡੀ ਟੀਮ ਆ ਜੀ ਜਿਨ੍ਹਾਂ ਨੇ ਤਹੱਈਆ ਕੀਤਾ ਕਿ ਇਸ ਵਾਰ ਦੂਸਰੇ ਭਗਵਤੀ ਜਾਗਰਣ ਜਿਹੜਾ ਕਿ ਸਪਰਿੰਗਵੇਲ ਦੇ ਵਿੱਚ ਹੋਣਾ ਜੀ, ਉਹਦੀ ਬੁਕਿੰਗ ਤੁਸੀਂ ਜ਼ਰੂਰ ਕਰਵਾ ਲਿਓ, ਕਿਉਂਕਿ ਜਦੋਂ ਅਮਰਿੰਦਰ ਭਾਜੀ ਦੇ ਆਉਣ ਦੀ ਗੱਲ ਚੱਲੀ ਤਾਂ ਬਹੁਤ ਸਾਰੀਆਂ ਕਾਲਸ ਸਾਨੂੰ ਵੀ ਆਈਆਂ ਕਿ ਅਸੀਂ ਹੁਣ ਬੁਕਿੰਗ ਕਿਵੇਂ ਕਰਵਾਈਏ, ਅਸੀਂ ਲੇਟ ਤਾਂ ਨਹੀਂ ਹੋ ਗਏ। ਲੇਟ ਨਹੀਂ ਹੋਏ, ਟਾਈਮ ਤੁਹਾਡੇ ਕੋਲੇ ਹੈਗਾ, ਪਰ ਬੁਕਿੰਗ ਆ ਜਿਹੜੀ ਉਹ ਮਸਟ ਆ। ਸੋ ਜੇਕਰ ਤੁਸੀਂ ਵੀ ਉਸ ਆਵਾਜ਼ ਨੂੰ ਲਾਈਵ ਸੁਣਨਾ ਤਾਂ ਜ਼ਰੂਰ ਆਪਣੀ ਹਾਜ਼ਰੀ ਆ ਲਵਾਉਣੀ ਆ ਰੂਹਾਨੀ ਭਗਵਤੀ ਜਾਗਰਣ ਦੇ ਵਿੱਚ। ਹੁਣ ਆਉਂਦੇ ਆ ਅਮਰਿੰਦਰ ਬੌਬੀ ਵੱਲ।
ਜੀ ਭਾਜੀ।
ਬੌਬੀ, ਜਦੋਂ ਤੁਹਾਨੂੰ ਆਪ ਤੁਸੀਂ ਸ਼ੁਰੂ ਕੀਤਾ ਕਮਰਸ਼ੀਅਲ, ਹਨਾ ਸੁਨੇਹੇ ਵੀ ਬਹੁਤ ਆਏ ਹੋਣਗੇ ਕਿ ਬੌਬੀ ਕਿਉਂ ਕਰ ਰਿਹਾ, ਹਨਾ, ਹੱਲਾਸ਼ੇਰੀ ਵੀ ਬਹੁਤ ਮਿਲੀ ਹੋਊਗੀ।
ਜੀ, ਜੀ।
ਮੈਂ ਪੁੱਛਣਾ ਚਾਹੁੰਦਾ ਗੁਰਦਾਸ ਮਾਨ ਸਾਹਿਬ ਦਾ ਕੀ ਰਿਐਕਸ਼ਨ ਸੀ?
ਮੈਂ ਜਿਹੜੀ ਮੇਰੀ ਐਲਬਮ ਆਈ ਹੈ ਭਾਜੀ, ਸਭ ਤੋਂ ਪਹਿਲਾਂ ਉਹਨਾਂ ਕੋਲ ਗਈ ਹੈ।
ਹੂੰ
ਮੈਂ ਬਾਈ ਜੀ ਐਲਬਮ ਕਰੀ ਹੈ ਜੀ ਤੁਹਾਡੇ ਆਸ਼ੀਰਵਾਦ ਦੇ ਨਾਲ, ਤੇ ਆਸ਼ੀਰਵਾਦ ਉਹ ਕਹਿੰਦੇ ਸਦਾ ਹੀ ਆ, ਹਮੇਸ਼ਾ ਹੀ ਆ, ਤੇਰੇ ਵਿੱਚ ਮੈਂ ਤੇ ਮੇਰੇ ਵਿੱਚ ਤੂੰ।
ਹੂੰ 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 ਹਾਂ, ਕਿਉਂਕਿ ਮੈਨੂੰ ਗੱਲ ਯਾਦ ਆ ਗਈ ਹੈ ਜੀ, ਜਦੋਂ ਤੁਹਾਡਾ ਗਾਣਾ ਆਇਆ ਨਾ ਛੱਲਾ ਗਾਣਾ ਜੀ, ਤੇ ਉਹ ਹੁਣ YouTube ਤੇ ਵੀਡੀਓ ਆਈ, ਪਰ ਅਸੀਂ ਪਟਿਆਲੇ ਪੜ੍ਹਦੇ ਹੁੰਦੇ ਸੀਗੇ ਤੇ ਕਿਉਂਕਿ ਜ਼ਿਆਦਾ ਇਹ ਨਹੀਂ ਹੁੰਦਾ ਸੀਗਾ ਕਿ ਹਰੇਕ ਕੋਲੇ ਮੋਬਾਈਲ ਹੋਣ, ਹੈ ਨਾ, ਜ਼ਿਆਦਾ ਦੇਖਣ ਨੂੰ ਮੌਕਾ ਨਹੀਂ ਮਿਲਦਾ ਸੀਗਾ।
ਹਾਂਜੀ, ਹਾਂਜੀ ਹਾਂਜੀ
ਇੱਕ ਦਿਨ ਅਸੀਂ ਕਾਰ ਦੇ ਵਿੱਚ ਕਿਤੇ ਜਾ ਰਹੇ ਹਾਂ ਤਾਂ ਉਹ ਗਾਣਾ ਚਲਾਇਆ ਜੀ, ਉਹ ਜਿਹੜੀ ਸੀ ਡੀ ਕੈਸਟ ਲਈ ਉਹ ਗਾਣਾ ਚੱਲਿਆ ਜੀ, ਤੇ ਇੱਕ ਮੁੰਡਾ ਪਿੱਛੇ ਸੀਗਾ, ਉਹ ਥੋੜ੍ਹਾ ਸੁਸਤੀ ਸੀ, ਉਹ ਅੱਖਾਂ ਮੀਚ ਕੇ ਸੁਣੀ ਗਿਆ ਸੁਣੀ ਗਿਆ ਸੁਣੀ ਗਿਆ, ਤੇ ਉਹਨੂੰ ਦੂਸਰੇ ਮੁੰਡੇ ਨੇ ਸਵਾਲ ਕੀਤਾ ਵੀ ਕਿਹਦਾ ਗਾਣਾ ਓਏ?
ਜੀ
ਉਹ ਹੱਸਦਾ ਕਹਿੰਦਾ ਮਾਨ ਸਾਹਿਬ ਦਾ, ਤੇ ਉਹ ਕਹਿੰਦਾ ਨਹੀਂ, ਕਹਿੰਦਾ ਬੌਬੀ ਦਾ ਗਾਣਾ। ਉਹ ਉਹ ਮੰਨਿਆ ਹੀ ਨਹੀਂ ਜੀ। ਫਿਰ ਉਹਨੂੰ ਰੈਪਰ 'ਤੇ ਤੁਹਾਡੀ ਫੋਟੋ ਦਿਖਾਈ ਜੀ। ਮਤਲਬ ਉਹ ਗਾਣਾ ਮੇਰੇ ਦਿਲ ਦੇ ਹੁਣ ਵੀ ਕਰੀਬ ਆ ਜੀ। ਜਿੱਦਣ ਸਾਨੂੰ ਅਰੁਣ ਹੁਣਾਂ ਨੇ ਇਹ ਸੁਨੇਹਾ ਦਿੱਤਾ ਨਾ ਵੀ ਐਤਕੀ ਆਸਟ੍ਰੇਲੀਆ ਮੈਂ ਅਮਰਿੰਦਰ ਬਾਈ ਨੂੰ ਲੈ ਕੇ ਆ ਰਿਹਾ, ਤਾਂ ਮੈਂ ਉਦੋਂ ਹੀ, ਕਿਉਂਕਿ ਨਾਲ ਦੀ ਨਾਲ ਹੁਣ ਤਾਂ ਤੁਸੀਂ ਕਾਰ ਦੇ ਵਿੱਚ ਮਿਊਜ਼ਿਕ ਕਰ ਸਕਦੇ ਹੋ ਤੁਸੀਂ ਕੰਟੈਕਟ, ਤੇ ਮੈਂ ਉਹਨੂੰ ਲਾਇਆ ਤੇ ਉਹ ਗਾਣਾ ਮੈਂ ਦੋ ਤਿੰਨ ਵਾਰ ਰਿਪੀਟ 'ਤੇ ਸੁਣਿਆ ਜੀ।
ਜੀ ਜੀ,
ਮਤਲਬ ਹੋਰ ਵੀ ਬਹੁਤ ਸਾਰੇ ਗਾਣੇ, ਪਰ ਮੈਂ ਚਾਹੁੰਦਾ ਜੀ ਉਹ ਗਾਣਾ ਆਪਾਂ ਇੱਕ ਵਾਰੀ ਜ਼ਰੂਰ ਦਰਸ਼ਕਾਂ ਦੇ ਨਾਲ ਉਹਦੇ ਦੋ ਬੋਲ ਸਾਂਝੇ ਕਰ ਦਈਏ ਜੀ।
ਛੱਲੇ ਤੋਂ ਵੀ ਜਾਏਗੀ।
ਹਾਂਜੀ।
ਬਹੁਤਿਆਂ ਦੀ ਚਾਕ ਵਿੱਚ ਕੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਚਾਕ ਵਿੱਚ ਕੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟਾਉਣੀ ਐ ਤੂੰ ਛੱਲੇ ਤੋਂ ਵੀ ਜਾਏਗੀ, ਬਹੁਤਿਆਂ ਦੀ ਚਾਕ ਵਿੱਚ।
ਹੂੰ
ਤੈਨੂੰ ਕੀ ਪਤਾ ਨੀ ਹੁੰਦਾ ਪਿਆਰ ਨੀ, ਤਾਈਓ ਤੇਰਾ ਦਿਲ ਬਿੱਲੋ ਡੋਲੇ ਬਾਰ ਬਾਰ ਨੀ। ਜਦੋਂ ਆ ਗਿਆ ਕਿਸੇ ਤੇ, ਜਦੋਂ ਆ ਗਿਆ ਕਿਸੇ ਤੇ, ਦਿਲ ਝੱਲੇ ਤੋਂ ਵੀ ਜਾਏਂਗੀ, ਮੁੰਦੀਆਂ ਵਟੋਨੀ ਏ ਤੂੰ ਛੱਲੇ ਤੋਂ ਵੀ ਜਾਏਂਗੀ, ਬਹੁਤਿਆਂ ਦੀ ਚਾਕ ਵਿੱਚ।
ਕਿਆ ਬਾਤ ਹੈ ਜੀ। ਸੋ ਬਿਲਕੁਲ ਇਹ ਇਸੇ ਚੀਜ਼ ਦੀ ਮੈਂ ਜ਼ਿਕਰ ਕਰ ਰਿਹਾ ਸੀਗਾ, ਇਸੇ ਚੀਜ਼ ਇਸੇ ਆਵਾਜ਼ ਦਾ ਜੇਕਰ ਤੁਸੀਂ ਵੀ ਆਨੰਦ ਲੈਣਾ ਤਾਂ ਜ਼ਰੂਰ ਪਹੁੰਚਣਾ ਜੀ ਸਪਰਿੰਗ ਵੇਲ ਬ੍ਰਦਰਜ਼ ਬੈਂਕਟ ਹਾਲ ਦੇ ਵਿੱਚ। ਡਿਟੇਲਸ ਮੈਂ ਫੇਰ ਕਹਿ ਰਿਹਾ ਕਿ ਲਗਾਤਾਰ ਸਕਰੀਨ ਤੇ ਚੱਲ ਰਹੀਆਂ ਨੇ, ਅਰੁਣ ਹੁਣਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ। ਅ, ਜਿਹੜਾ ਬੁਕਿੰਗ ਦਾ ਲਿੰਕ ਹੈ ਉਹ ਵੀ ਦਿੱਤਾ ਹੋਇਆ ਤੇ ਉੱਥੇ ਤੁਸੀਂ ਅ, ਅਮਰਿੰਦਰ ਭਾਜੀ ਹੁਣਾਂ ਨੂੰ ਜਿੱਥੇ ਸੁਣਨਾ, ਉੱਥੇ ਉਹਨਾਂ ਦੇ ਨਾਲ ਹੋਰ ਅ, ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਨੇ ਆ ਕੇ ਅ, ਮਾਤਾ ਅ, ਦਾ ਭੇਟਾਂ ਗਾਉਣੀਆਂ ਨੇ, ਭਜਨ ਗਾਉਣੇ ਨੇ ਤੇ ਮਹਾਮਾਈ ਦਾ ਗੁਣਗਾਨ ਕਰਨਾ ਜੀ। ਅ, ਅਮਰਿੰਦਰ ਭਾਈ, ਫੈਮਿਲੀ ਦੇ ਵਿੱਚ ਅ, ਕੌਣ ਨੇ ਹੁਣ ਅੱਜ ਕੱਲ੍ਹ?
ਫੈਮਿਲੀ ਦੇ ਵਿੱਚ ਇੱਕ ਤਾਂ ਮੇਰੀ ਵਾਈਫ ਹੈ ਜੀ,
ਇੱਕੋ ਹੀ ਹੈ ਜੀ।
ਤੇ ਇੱਕ ਬੇਟਾ ਹੈ ਜੀ, ਇੱਕ ਗੁੜੀਆ ਜੀ।
ਜੀ ਜੀ ਜੀ।
ਹਾਂਜੀ ਹਾਂਜੀ
ਹਾਂ ਬਾਈ, ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਲਿਖ ਵੀ ਲੈਂਦੇ ਹੋ।
ਜੀ ਜੀ
ਹੁਣ ਅ, ਕਿਉਂਕਿ ਗੁਰਦਾਸ ਮਾਨ ਸਾਹਿਬ ਬਾਰੇ ਤਾਂ ਮਸ਼ਹੂਰ ਹੀ ਹੈ ਕਿ ਉਹ ਆਪ ਲਿਖਦੇ ਨੇ ਤੇ ਆਪ ਗਾਉਂਦੇ ਨੇ, ਤੇ ਬੌਬੀ ਦੇ ਵਿੱਚ ਇਹ ਗਾਉਣਾ ਗੁਰਦਾਸ ਮਾਨ ਸਾਹਿਬ ਨੂੰ ਦੇਖ ਕੇ ਆਏ ਜਾਂ ਪਹਿਲਾਂ ਤੁਸੀਂ?
ਜੀ। ਹਾਂ, ਵੈਸੇ ਤਾਂ ਦੇਖ ਕੇ ਹੀ ਆਏ ਜੀ ਉਹਨੂੰ, ਮਤਲਬ ਜਦੋਂ ਲਿਖਦੇ ਹੁੰਦੇ ਅਸੀਂ ਇਕੱਠੇ ਬੈਠੇ ਹੋਣਾ ਬਾਈ ਜੀ ਤੇ, ਤੇ ਜਦੋਂ ਉਹਨੇ ਲਿਖਣਾ ਕਹ ਬੌਬੀ ਆ ਲਿਖ ਯਾਰ, ਲਾਈਨਾਂ ਹੀ ਕੋਈ ਦਿਮਾਗ 'ਚ ਲਿਖ ਜਰਾ, ਫਟਾਫਟ ਲਿਖ ਲਾ।
ਹੂੰ ਹੂੰ ਹਾਂ।
ਉਹ ਚੀਜ਼ਾਂ ਫਿਰ ਮੇਰੇ ਅੰਦਰ ਉਤਰਦੀਆਂ ਰਹੀਆਂ ਵੀ ਗਾਣੇ ਨੂੰ ਕਿਵੇਂ ਪਰੋਣਾ।
ਹੂੰ ਹੂੰ
ਕਿਵੇਂ ਮੇਰਾ ਜਿਹੜਾ ਤੁਸੀਂ ਗਾਣਾ ਸੁਣਿਆ ਤੇਰੀ ਡਫਲੀ ਸੋਹਣੇ ਵੇ ਦਿਲ ਵਿੱਚ ਵੱਜਦੀ, ਪੈਰੀ ਬੰਨੀ ਝਾਂਜਰ ਵਿੱਚ ਛਣ ਛਣ ਕਰਦੀ, ਇਹ ਮੇਰਾ ਆਪਣਾ ਲਿਖਿਆ ਗੀਤ ਹੈ।
ਹਾਂਜੀ ਹਾਂਜੀ ਹਾਂ, ਅੱਛਾ ਜੀ।
ਹਾਂਜੀ ਹਾਂ
ਹੂੰ। ਸੋ ਅ, ਬਿਲਕੁਲ ਜੀ, ਅ, ਅ, ਅਮਰਿੰਦਰ ਬਾਈ ਹੁਣੀ ਅ, ਪਹੁੰਚੇ ਹੋਏ ਨੇ ਆਸਟ੍ਰੇਲੀਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਅ, ਅਸੀਂ ਕਰਨੀਆਂ ਨੇ, ਅ, ਇਸ ਇੰਟਰਵਿਊ ਤੋਂ ਬਾਅਦ ਵੀ ਕਰਨੀਆਂ ਨੇ। ਹੁਣ ਲਗਾਤਾਰ ਅ, ਅਸੀਂ ਗੱਲਾਂ ਦਾ ਜਿਹੜਾ ਸਿਲਸਿਲਾ ਹੈ ਉਹ ਬਾਈ ਹੁਣਾਂ ਦੇ ਨਾਲ ਮੁਲਾਕਾਤਾਂ ਦੇ ਵਿੱਚ ਵੀ ਬਦਲ ਜਾਣਾ ਹੈ, ਪਰ ਤੁਹਾਡੇ ਲਈ ਇਹ ਜ਼ਰੂਰੀ ਬੇਨਤੀ ਹੈ ਜੀ ਕਿ ਤੁਸੀਂ ਜ਼ਰੂਰ ਅ, ਆਪਣੀ ਬੁਕਿੰਗ ਆ ਉਸ ਨੂੰ ਮੇਕ ਸ਼ੋਰ ਕਰੋ ਕਿ ਤੁਸੀਂ ਆਪ ਬੁਕਿੰਗ ਕਰਕੇ ਅਮਰਿੰਦਰ ਬਾਈ ਹੁਣਾਂ ਦੇ ਅ, ਗਾਣੇ ਨੇ ਜਿਹੜੇ ਉਹ ਸੁਣਨੇ ਨੇ, ਅ, ਮਾਤਾ ਦੀਆਂ ਭੇਟਾਂ ਨੇ ਜਿਹੜੀਆਂ ਉਹ ਸੁਣਨੀਆਂ ਨੇ, ਤਾਂ ਤੁਸੀਂ ਅ, ਰੂਹਾਨੀ ਤਾਰਾਂ ਵੱਲੋਂ ਕਰਵਾਏ ਜਾ ਰਹੇ ਜਾਗਰਣ ਦੇ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਜਿਹੜੀ ਆ ਜ਼ਰੂਰ ਲਗਵਾਓ। ਅਮਰਿੰਦਰ ਬੋਬੀ ਅ, ਬਈ ਗੱਲਾਂ ਬਹੁਤ ਸਾਰੀਆਂ ਨੇ, ਅ, ਕਿਉਂਕਿ ਅ, ਹਾਲਾਂਕਿ ਕੈਮਰਾ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ, ਪਰ ਦਿਲ ਨਹੀਂ ਭਰਦਾ ਹੁੰਦਾ।
ਜੀ, ਬਿਲਕੁਲ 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 ਬਿਲਕੁਲ
ਅ, ਅਸੀਂ ਕਰਦੇ ਰਹਿਣੇ ਆ ਜੀ ਜਦੋਂ ਕੈਮਰਾ ਬੰਦ ਹੋ ਜਾਣਾ, ਪਰ ਮੈਂ ਕਹਿੰਦਾ ਵੀ ਜਾਂਦੇ ਜਾਂਦੇ ਤੁਸੀਂ ਵੀ ਆਪਣੇ ਵੱਲੋਂ ਸੁਨੇਹਾ ਦੇ
ਜੀ ਜੀ। ਸੋ ਸਾਰਿਆਂ ਨੂੰ ਜੈ ਮਾਤਾ ਦੀ ਜੀ। ਮੈਂ ਪਹਿਲੀ ਵਾਰੀ ਮਤਲਬ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਮੇਰੀ ਹਾਜ਼ਰੀ ਲੱਗ ਰਹੀ, ਉਹ ਵੀ ਆਸਟ੍ਰੇਲੀਆ ਦੇ ਵਿੱਚ ਫਸਟ ਟਾਈਮ। ਬਾਹਰ ਦੇ ਮੁਲਕ 'ਚ ਕਦੇ ਮਾਤਾ ਰਾਣੀ ਦੀ ਹਾਜ਼ਰੀ ਨਹੀਂ ਮੇਰੀ ਲੱਗੀ, ਉੱਦਾਂ ਪੰਜਾਬੀ ਪ੍ਰੋਗਰਾਮ ਕਰੇ ਨੇ। ਸੋ ਤੁਸੀਂ ਸਾਰਿਆਂ ਨੇ ਪਹੁੰਚਣਾ ਜੀ, ਠੀਕ ਹੈ ਜੀ, ਕਿਉਂਕਿ ਮੇਰੀ ਵੀ ਮੇਰੇ ਵੀ ਦਿਲੋਂ ਇੱਛਾ ਹੈ ਕਿ ਮੈਂ ਮਤਲਬ ਜਾਗਰਣ ਪਹਿਲੀ ਵਾਰ ਕਰਨਾ ਹੈ ਤਾਂ ਸਾਰੀ ਸੰਗਤ ਆਵੇ।
ਜੀ, ਬਿਲਕੁਲ ਜੀ।
ਔਰ ਆਪਾਂ ਪੰਜਾਬੀ ਪ੍ਰੋਗਰਾਮ ਤਾਂ ਸਾਰੇ ਦੇਖਣ ਜਾਂਦੇ ਹਾਂ ਜੀ, ਆਪਾਂ ਟਿਕਟ ਲੈ ਕੇ ਵੀ ਇੰਨੀ ਇੰਨੀ ਦੂਰ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਂਦੇ ਹਾਂ।
ਹੂੰ ਹੂੰ ਹੂੰ
ਜਿਹੜਾ ਮਾਤਾ ਰਾਣੀ ਦਾ ਜਾਗਰਣ ਹੈ ਕਿਸੇ ਕਿਸੇ ਨੂੰ ਨਸੀਬ ਹੁੰਦਾ ਉਸ ਮਾਤਾ ਰਾਣੀ ਦੀ ਜਿਹੜੀ ਮਹਿਫਿਲ ਆ ਨਾ, ਉਹਦੇ ਕਿਰਪਾ ਹੁੰਦੀ ਆ, ਉਹ ਕਿਸੇ ਕਿਸੇ ਨੂੰ ਨਸੀਬ ਹੁੰਦੀ ਆ।
ਕਿਰਪਾ ਜਿਹਦੇ ਕਿਰਪਾ ਨਹੀਂ, ਬਿਲਕੁਲ।
ਸੋ ਮੈਂ ਕਹਿੰਦਾ ਵੀ ਤੁ- ਤੁਹਾਡੇ ਨਸੀਬਾਂ 'ਚ ਹੋਵੇ ਉਹ ਚੀਜ਼ ਕਿ ਤੁਸੀਂ ਮਾਤਾ ਰਾਣੀ ਦਾ ਆਸ਼ੀਰਵਾਦ ਵੀ ਲੈਣ ਆਓ। ਪੰਜਾਬੀ ਪ੍ਰੋਗਰਾਮ ਤਾਂ ਆਪਾਂ ਸਾਰੇ ਜਾਂਦੇ ਹਾਂ, ਮੈਂ ਪੰਜਾਬੀ ਪ੍ਰੋਗਰਾਮ ਕਰਨ ਵੀ ਆਉਂਗਾ ਤੁਹਾਡੇ ਆਸ਼ੀਰਵਾਦ ਦੇ ਨਾਲ ਜਦੋਂ ਕਦੇ ਹੁਕਮ ਹੋਊਗਾ, ਤੇ ਉਹ ਵੀ ਅ, ਗਾਣਿਆਂ ਦਾ ਵੀ ਅਸੀਂ ਲੈ ਕੇ ਆਵਾਂਗੇ।
ਹੂੰ ਹੂੰ, ਬਿਲਕੁਲ ਜੀ।
ਪਰ ਇਹ ਜਾਗਰਣ ਹੈ ਮਾਤਾ ਰਾਣੀ ਦਾ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਸੋ ਮੇਰੇ ਵੱਲੋਂ ਤਾਂ ਇਹੀ ਹੈ ਜੀ ਗੁਜ਼ਾਰਿਸ਼
ਬਿਲਕੁਲ ਜੀ। ਅ, ਸਿਆਣੇ ਕਹਿੰਦੇ ਨੇ ਨਾਲੇ ਪੁੰਨ ਤੇ ਨਾਲੇ ਫਲੀਆਂ।
ਜੀ।
ਤੁਹਾਨੂੰ ਪੁੰਨ ਵੀ ਮਿਲਣਾ ਹੈ ਤੇ ਫਲੀਆਂ ਇਹ ਗੱਲ ਦੀਆਂ ਕਿ ਇਹ ਜਿਹੜਾ ਪ੍ਰੋਗਰਾਮ ਹੈ ਇਹਦਾ ਕੋਈ ਵੀ ਟਿਕਟ ਨਹੀਂ, ਬਿਨਾਂ ਟਿਕਟ ਤੋਂ ਅ, ਸਾਰਾ ਜਿਹੜਾ ਆਰਗੇਨਾਈਜ਼ ਕੀਤਾ ਅਰੁਣ ਅਰੁਣ ਹੁਣਾਂ ਦੀ ਟੀਮ ਰੂਹਾਨੀ ਤਾਰਾਂ ਵੱਲੋਂ। ਅ, ਤੁਸੀਂ ਜ਼ਰੂਰ ਉੱਥੇ ਆਪਣੀ ਹਾਜ਼ਰੀ, ਮੈਂ ਬਾਰ-ਬਾਰ ਹਾਜ਼ਰੀ ਇਸ ਕਰਕੇ ਕਹਿ ਰਿਹਾ ਕਿ ਮੈਨੂੰ ਪਤਾ ਕਿ ਇੱਕਦਮ ਜਦੋਂ ਇਕੱਠ ਹੋ ਗਿਆ ਤਾਂ ਪ੍ਰਬੰਧਕਾਂ ਵੱਲੋਂ ਉੱਥੇ ਹਾਲਾਂਕਿ ਪਰਿਵਾਰਾਂ ਦੇ ਲਈ ਸਿਕਿਉਰਿਟੀ ਦਾ ਵੀ ਇੰਤਜ਼ਾਮ ਆ, ਪਰ ਸਿਕਿਉਰਿਟੀ ਵਾਲੇ ਤੁਹਾਨੂੰ ਕਹਿ ਸਕਦੇ ਨੇ ਕਿ ਅੰਦਰ ਦੀ ਜਿਹੜੀ ਕਪੈਸਿਟੀ ਆ ਉਹ ਫੁੱਲ ਹੋ ਗਈ। ਅਰੁਣ ਹੋਣਾਂ ਨੂੰ ਤੁਸੀਂ ਫੋਨ ਕਰਕੇ ਲਿੰਕ ਆ ਉਹ ਮੰਗਵਾ ਵੀ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ, ਅਸੀਂ ਵੀ ਤੁਹਾਨੂੰ ਉਹ ਲਿੰਕ ਸ਼ੇਅਰ ਕਰ ਦੇਣਾ। ਉਸ ਲਿੰਕ ਤੇ ਜਾ ਕੇ ਤੁਸੀਂ ਆਪਣੀ ਹਾਜ਼ਰੀ ਆ ਜਿਹੜੀ ਲਵਾ ਦਿਓ, ਕਿਉਂਕਿ ਹੋ ਸਕਦਾ ਕਿ ਅੱਜ ਅ, ਅਸੀਂ ਇੱਕ ਸ਼ੋਅ ਦੀ ਗੱਲ ਕਰ ਰਹੇ ਹਾਂ, ਇੱਕ ਜਾਗਰਣ ਦੀ ਗੱਲ ਕਰ ਰਹੇ ਹਾਂ, ਪਰ ਤੁਹਾਡਾ ਪਿਆਰ ਜੇ ਚਾਹਵੇ ਤਾਂ ਹੋ ਸਕਦਾ ਕਿ ਜਾਗਰਣ ਨੇ ਅ, ਅਸੀਂ ਮੈਂ ਵੀ ਅਰੁਣ ਨੂੰ ਕਹੂੰਗਾ ਕਿ ਜੇਕਰ ਹਾਜ਼ਰੀ ਜ਼ਿਆਦਾ ਵੱਧਦੀ ਹੈ, ਕਿਉਂਕਿ ਮੈਲਬਨ ਬਹੁਤ ਵੱਡਾ, ਤਾਂ ਅਸੀਂ ਮੈਲਬਨ ਦੇ ਦੂਸਰੇ ਪਾਸੇ ਵੀ ਅ, ਅਮਰਿੰਦਰ ਬੌਬੀ ਹੁਣਾਂ ਤੋਂ ਇੱਕ ਜਾਗਰਣ ਆ ਜਿਹੜਾ ਉਹ ਹੋਰ ਅ, ਸੁਣਾਂਗੇ। ਔਰ ਭਾਜੀ ਤੁਸੀਂ ਅ, BOL Punjabi Nu ਦੇ ਸਟੂਡੀਓ ਆਏ, ਗੱਲਾਂ ਬਾਤਾਂ ਕੀਤੀਆਂ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਰ ਜਾਂਦੇ ਜਾਂਦੇ ਹੀ ਆਪਾਂ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਇੱਕ ਅ, ਕੋਈ ਭਜਨ, ਕੋਈ ਗੀਤ ਮਹਾਮਾਈ ਲਈ ਜ਼ਰੂਰ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾਓ।
Thank you, thank you, ਬਹੁਤ ਅੱਛਾ ਲੱਗਿਆ। ਚਿੰਤਾ ਦੂਰ ਕਰਨੀ ਮਾਂ ਚਿੰਤਪੂਰਨੀ, ਦਿਲ ਦੇ ਮਾਂ ਨੇੜੇ, ਦਿਲ ਦੇ ਮਾਂ ਨੇੜੇ, ਅੱਖੀਆਂ ਤੋਂ ਦੂਰ ਨੀ। ਚਿੰਤਾ ਦੂਰ ਕਰਨੀ ਮਾਂ ਚਿੰਤਪੂਰਨੀ, ਤਾਈਓ ਦਾਤੀ ਸੁਣਦੀ ਐ ਦੁੱਖੜੇ ਗਰੀਬਾਂ ਦੇ, ਲਿਖ ਦੇ ਮਾਂ ਲੇਖ ਦਾਤੀ ਮੇਰੇ ਨਸੀਬਾਂ ਦੇ। ਦਾਤੀ ਤੇਰੇ ਭੰਡਾਰ ਭਰਪੂਰ ਨੀ, ਚਿੰਤਾ ਦੂਰ ਕਰਨੀ ਮਾਂ ਚਿੰਤਪੂਰਨੀ।
ਕਿਆ ਬਾਤ ਹੈ ਜੀ, ਮਾਤਾ ਰਾਣੀ ਤੁਹਾਡੀਆਂ ਵੀ ਚਿੰਤਾ ਦੂਰ ਕਰੇ। ਅ, ਸੋ ਤੁਸੀਂ ਵੀ ਅ, ਮਾਤਾ ਰਾਣੀ ਦੇ ਦਰਸ਼ਨ ਦੀਦਾਰੇ ਕਰਨੇ ਨੇ, ਜਾਗਰਣ ਦੇ ਵਿੱਚ ਆਉਣਾ, ਸਾਰੀ ਰਾਤ ਜਾਗਰਣ ਚੱਲਣਾ, ਖਾਣ ਪੀਣ ਦਾ ਪ੍ਰਬੰਧ ਅ, ਜਿਹੜਾ ਉੱਥੇ ਅ, ਟੀਮ ਵੱਲੋਂ ਕੀਤਾ ਗਿਆ ਹੈ ਜੀ ਤੁਹਾਡੇ, ਕਿਉਂਕਿ ਸਰਦੀ ਦਾ ਮੌਸਮ ਆ, ਅ, ਉਸ ਨੂੰ ਦੇਖ ਕੇ ਵੀ ਖਾਸ ਤੌਰ ਤੇ ਪ੍ਰਬੰਧ ਕੀਤੇ ਗਏ ਨੇ। ਪਰ ਤੁਸੀਂ ਆਪਣੇ ਘਰੋਂ ਵੀ ਆਪਣੇ ਜਿਹੜੇ ਕੰਬਲ ਰਜਾਈਆਂ ਨੇ ਉਹ ਲਿਆਓ, ਉਹਨਾਂ ਰਜਾਈਆਂ ਦੇ ਨਿੱਘ ਦੇ ਵਿੱਚ ਇਸ ਨਿੱਘੀ ਦੀ ਆਵਾਜ਼ ਨੂੰ ਤੁਸੀਂ ਸੁਣਨਾ ਹੈ। ਅ, ਬੱਚਿਆਂ ਦੇ ਲਈ ਖਾਸ ਤੌਰ ਤੇ ਅ, ਜਿਹੜਾ ਫਲ ਤੇ ਦੁੱਧ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਗਿਆ। ਕਿਸੇ ਵੀ ਪ੍ਰਕਾਰ ਦੀ ਜੇਕਰ ਤੁਸੀਂ ਕੋਈ ਡੋਨੇਸ਼ਨ ਦੇਣੀ ਹੈ ਉਸ ਦੇ ਲਈ ਵੀ ਅਰੁਣ ਹੋਣਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ। ਸੋ ਇਹਨਾਂ ਗੱਲਾਂ ਦੇ ਨਾਲ ਅਸੀਂ ਤੁਹਾਡੇ ਤੋਂ ਲਵਾਂਗੇ ਇਜਾਜ਼ਤ। ਇਸ ਤੋਂ ਬਾਅਦ ਮੈਂ ਤੇ ਅਮਰਿੰਦਰ ਬਾਈ ਅਸੀਂ ਲਾਉਣੀ ਆ ਮਹਿਫਲ ਤੇ ਅਸੀਂ ਪੁਰਾਣੀਆਂ ਗੱਲਾਂ ਯਾਦ ਕਰਕੇ ਥੋੜ੍ਹਾ ਰੰਗੀਨ ਨੂੰ, ਇਸ ਮਾਹੌਲ ਨੂੰ ਹੋਰ ਵੀ ਰੰਗੀਨ ਬਣਾਉਣਾ। ਇੱਕ ਵਾਰੀ ਤੁਹਾਡਾ ਫੇਰ ਤੋਂ ਬਹੁਤ ਬਹੁਤ ਸ਼ੁਕਰੀਆ ਭਾਜੀ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸੋ ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ, ਰੱਖੋ ਆਪਣਾ ਖਿਆਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।